ਬਾਰਾਂ July ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਅੱਠ ਸਿੱਖ ਚੜ੍ਹਦੀ ਕਲਾ ਟਾਈਗਰ ਹਿੱਲ ਬਟਾਲੀਅਨ ਉੱਨੀ ਸੌ ਨੜਿਨਵੇਂ ਕਾਰਗਿਲ ਜੰਗ ਦੇ ਸ਼ਹੀਦ ਸ਼ਹੀਦ ਗੁਰਮੇਲ ਸਿੰਘ ਜੀ ਦੀ ਸਾਲਾਨਾ ਛੱਬੀਵੀਂ ਬਰਸੀ ਉਹਨਾਂ ਦੇ ਜੱਦੀ ਪਿੰਡ ਅਕਾਲਗੜ੍ਹ ਅਮਲੋਹ ਵਿਖੇ ਬੜੀ ਹੀ ਸ਼ਰਧਾ ਪੂਰਵਕ ਮਨਾਈ ਗਈ। ਸੋ ਇੱਥੇ ਦੱਸਣਾ ਬਣਦਾ ਹੈ ਕਿ ਇਸ ਦੇ ਸਬੰਧ ਦੇ ਵਿੱਚ ਸ਼ਹੀਦ ਦੇ ਪਰਿਵਾਰ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਸੋ ਇਸ ਮੌਕੇ ਜਿੱਥੇ ਸਮੂਹ ਨਗਰ ਨਿਵਾਸੀ, ਹਲਕਾ ਨਿਵਾਸੀ, ਰਿਸ਼ਤੇਦਾਰ, ਇਸ ਤੋਂ ਇਲਾਵਾ ਅੱਠ ਸਿੱਖ ਚੜ੍ਹਦੀ ਕਲਾ ਟਾਈਗਰ ਹਿੱਲ ਬਟਾਲੀਅਨ ਉੱਨੀ ਸੌ ਨੜਿਨਵੇਂ ਕਾਰਗਿਲ ਜੰਗ ਨਾਲ ਸੰਬੰਧਿਤ ਜਿਹੜੇ ਕਿ ਉਸ ਸਮੇਂ ਸ਼ਹੀਦ ਗੁਰਮੇਲ ਸਿੰਘ ਜੀ ਦੇ ਸਾਥੀ ਸਨ, ਉਹ ਸਾਬਕਾ ਸੈਨਿਕ ਵੀ ਵਿਸ਼ੇਸ਼ ਤੌਰ ਦੇ ਉੱਤੇ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਪਹੁੰਚੇ। ਸੋ ਇਸ ਮੌਕੇ ਵੱਖ-ਵੱਖ ਬੁਲਾਰਿਆਂ ਵੱਲੋਂ ਸੰਬੋਧਨ ਵੀ ਕੀਤਾ ਗਿਆ। ਸੋ ਤੁਸੀਂ ਵੇਖ ਸਕਦੇ ਹੋ ਕਿ ਇਸ ਮੌਕੇ ਅੱਠ ਸਿੱਖ ਚੜ੍ਹਦੀ ਕਲਾ ਟਾਈਗਰ ਹਿੱਲ ਬਟਾਲੀਅਨ ਉੱਨੀ ਸੌ ਨੜਿਨਵੇਂ ਕਾਰਗਿਲ ਜੰਗ ਨਾਲ ਸੰਬੰਧਿਤ ਸਾਬਕਾ ਸੈਨਿਕਾਂ ਵੱਲੋਂ ਸ਼ਹੀਦ ਦੇ ਪਿਤਾ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਵੀ ਕੀਤਾ ਗਿਆ। ਸੋ ਆਓ ਦੇਖਦੇ ਹਾਂ ਇਸ ਸੰਬੰਧੀ ਇੱਕ ਝਲਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ਹੀਦ ਗੁਰਮੇਲ ਸਿੰਘ ਦੀ ਛੱਬੀਵੀਂ ਬਰਸੀ ਮਨਾ ਰਹੇ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। शहीदों की चिताओं पर लगेंगे हर वर्ष मेले, वतन वतन में मिटने वालों का यही बाकी हिस्सा होगा। ਦੇਸ਼ ਕੌਮ ਦੇ ਲਈ ਕਈ ਵੀਰ ਸ਼ਹੀਦੀਆਂ ਪਾਉਂਦੇ ਨੇ, ਕਈ ਆਪਣਾ ਖੂਨ ਬਹਾਉਂਦੇ ਨੇ। ਜਿੱਥੇ ਸ਼ਹੀਦ ਗੁਰਮੇਲ ਸਿੰਘ ਵਰਗੇ ਸ਼ਹੀਦੀਆਂ ਪਾ ਜਾਂਦੇ ਨੇ, ਉੱਥੇ ਝੰਡੇ ਜਾਤੀ ਦੇ ਝੁੱਲ ਜਾਂਦੇ। ਸੋ ਸ਼ਹੀਦ ਗੁਰਮੇਲ ਸਿੰਘ ਨੇ ਜਿੱਥੇ ਆਪਣੇ ਦੇਸ਼ ਦੀ ਆਨ ਸ਼ਾਨ ਤੇ ਮਾਨ ਨੂੰ ਬਰਕਰਾਰ ਰੱਖਦੇ ਹੋਏ ਸ਼ਹੀਦੀ ਦਾ ਜਾਮ ਕੀਤਾ, ਉੱਥੇ ਹੀ ਆਪਣੇ ਦੇਸ਼ ਦਾ ਜੋ ਝੰਡਾ ਸੀ ਉਹਨੂੰ ਬੁਲੰਦ ਰੱਖਿਆ।
ਸੋ ਨਿਹਾਲ, ਬੋਲੇ ਸੋ ਨਿਹਾਲ,
ਹੌਲਦਾਰ ਪਰਮੀਤ ਪਰਮੀਤ ਸਿੰਘ ਜੀ,
ਸੋ ਨਿਹਾਲ,
ਹੌਲਦਾਰ ਬਲਜਿੰਦਰ, ਹੌਲਦਾਰ ਸੁਖਵਿੰਦਰ ਸਿੰਘ ਜੀ,
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਰਦਾਰ ਸੁਖਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਮੇਰੀ ਬਾਤ ਲੋਕ ਸੀ
ਬੋਲੇ ਸੋ ਨਿਹਾਲ,
ਉਹਨਾਂ
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
उन शहीदों को याद जब करते हैं हम, उन शहीदों को याद जब करते हैं हम, सर झुक जाता है, होती आंखें ये नम। सर झुक जाता है, होती आंखें ये नम। उन शहीदों को याद जब करते हैं हम, उन शहीदों को याद। वो दीवाने मस्ताने भक्ति में अपने चूर, देश भक्ति का उन पे था ऐसा सरूर।
वो दीवाने मस्ताने भक्ति में अपने चूर, देश भक्ति का उन पे था ऐसा सरूर। हंसते हंसते ही कुर्बान, दिल में ना कोई गम। हंसते हंसते ही कुर्बान, दिल में ना कोई गम। उन शहीदों को याद।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠ ਸਿੱਖ ਚੜ੍ਹਦੀ ਕਲਾ ਦੇ ਉਹ ਯੋਧੇ ਜਿਨ੍ਹਾਂ ਨੇ ਉੱਨੀ ਸੌ ਨੜਿਨਵੇਂ ਵਿੱਚ ਕਾਰਗਿਲ ਦੀ ਲੜਾਈ ਦੇ ਵਿੱਚ ਲੜਾਈ ਲੜੀ ਤੇ ਜੋ ਸਾਡੇ ਸ਼ਹੀਦੀਆਂ ਪਾਈਆਂ ਨੇ ਸਾਡੇ ਸੈਨਿਕ ਵੀਰਾਂ ਨੇ, ਅੱਠ ਸਿੱਖ ਚੜ੍ਹਦੀ ਕਲਾ ਪਰਿਵਾਰ ਦਿਆਂ ਨੇ, ਉਹਨਾਂ ਦੇ ਅੱਜ ਸਾਰਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਡੇ ਸਾਬਕਾ ਸੈਨਿਕ ਜਿੱਥੇ ਜਿੱਥੇ ਵੀ ਸ਼ਹੀਦੀ ਦੀ ਦਿਹਾੜਾ ਮਨਾ ਰਹੇ ਨੇ ਪਰਿਵਾਰ ਵਾਲੇ, ਉੱਥੇ ਪਹੁੰਚਦੇ ਹਾਂ, ਚਾਹੇ ਉਹ ਜੇ ਐਂਡ ਕੇ ਹੋਵੇ, ਚਾਹੇ ਕੋਈ ਗੁਰਦਾਸਪੁਰ ਦਾ ਏਰੀਆ ਹੋਵੇ ਜਾਂ ਕੋਈ ਰਾਏਕੋਟ ਦਾ ਏਰੀਆ ਹੋਵੇ। ਅੱਜ ਅਸੀਂ ਪਟਿਆਲੇ ਜ਼ਿਲ੍ਹੇ ਦੇ ਪਿੰਡ ਅਕਾਲਗੜ੍ਹ ਦੇ ਵਿੱਚ ਪਹੁੰਚੇ ਹਾਂ ਸਾਡੇ ਸ਼ਹੀਦ ਗੁਰਮੇਲ ਸਿੰਘ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ। ਸੋ ਮੈਂ ਧੰਨਵਾਦ ਵੀ ਕਰਦਾ ਜਿੰਨੇ ਵੀ ਸਾਡੇ ਅੱਠ ਸਿੱਖ ਚੜ੍ਹਦੀ ਕਲਾ ਪਰਿਵਾਰ ਦੇ ਮੈਂਬਰ ਇੱਥੇ ਅੱਜ ਪਹੁੰਚੇ ਨੇ ਉਸ ਮਹਾਨ ਸ਼ਹੀਦ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ। ਸੋ ਸਾਨੂੰ ਸਾਰਿਆਂ ਨੂੰ ਇਹ ਇਹ ਜਿਹੜੀਆਂ ਸ਼ਹੀਦਾਂ ਦੀਆਂ ਯਾਦਾਂ ਨੇ, ਅੱਜ ਅਸੀਂ ਛੱਬੀਵੀਂ ਬਰਸੀ ਸਰਦਾਰ ਗੁਰਮੇਲ ਸ਼ਹੀਦ ਗੁਰਮੇਲ ਸਿੰਘ ਦੀ ਮਨਾ ਰਹੇ ਹਾਂ, ਸੋ ਸਾਨੂੰ ਮਨਾਉਣੀਆਂ ਚਾਹੀਦੀਆਂ ਨੇ ਔਰ ਸਾਨੂੰ ਇਹਨਾਂ ਪਰਿਵਾਰਾਂ ਦੇ ਨਾਲ ਮਿਲਣਾ ਚਾਹੀਦਾ ਹੈ, ਪਰਿਵਾਰਾਂ ਦੇ ਨਾਲ ਦੁੱਖ ਸਾਂਝੇ ਕਰਨੇ ਚਾਹੀਦੇ ਨੇ ਔਰ ਹਮਦਰਦੀ ਪ੍ਰਗਟ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਦੇਸ਼ ਅਤੇ ਕੌਮ ਦੇ ਲਈ ਔਰ ਦੇਸ਼ ਦੀ ਆਨ ਬਾਨ ਨੂੰ ਮੁੱਖ ਰੱਖਦੇ ਹੋਏ ਆਪਣੇ ਪਰਿਵਾਰ ਦੀਆਂ ਜੋ ਸ਼ਹਾਦਤਾਂ ਦਿੱਤੀਆਂ ਨੇ। ਸੋ ਮੈਂ ਫੇਰ ਅਖੀਰ ਦੇ ਵਿੱਚ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਅੱਜ ਸ਼ਹੀਦ ਗੁਰਮੇਲ ਸਿੰਘ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰੇ ਨੇ ਔਰ ਪਰਿਵਾਰ ਦਾ ਮੈਂ ਬਹੁਤ ਧੰਨਵਾਦੀ ਹਾਂ। ਅਸੀਂ ਰਿਣੀ ਰਹਾਂਗੇ। ਪਰਿਵਾਰ ਦਾ ਜੋ ਕਰਜ਼ਾ ਸਾਡੇ ਸਿਰ, ਸਾਡੀ ਕੌਮ ਦੇ ਸਿਰ, ਸਾਡੇ ਦੇਸ਼ ਦੇ ਸਿਰ, ਉਹ ਅਸੀਂ ਕਦੇ ਵੀ ਨਹੀਂ ਉਤਾਰ ਸਕਦੇ। ਸੋ ਇਹਨਾਂ ਦੇ ਪਰਿਵਾਰ ਦੇ ਦਰਸ਼ਨ ਕਰਨੇ ਲਾਜ਼ਮੀ ਨੇ, ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਸਾਡੇ ਦੇਸ਼ ਔਰ ਕੌਮ ਨੂੰ ਬੁਲੰਦੀਆਂ ਤੇ ਪਹੁੰਚਾਇਆ ਹੋਵੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।